ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ, ਇਹ ਆਪਣਾ ਫੋਨ ਨੰਬਰ ਆ। ਅੱਜ ਵੀਰੇ ਤੁਹਾਡੇ ਸਾਹਮਣੇ ਲੈ ਕੇ ਆਏ ਆ ਆਪਾਂ ਬਹੁਤ ਹੀ ਕਮਾਲ ਦਾ ਬੰਦਾ, ਜਿਹਨੂੰ ਆਪਾਂ ਵੈਦ ਕਹਿ ਸਕਦੇ ਹਾਂ, ਤੇ ਪਸ਼ੂਆਂ ਦਾ ਇਲਾਜ ਆ ਵੀਰੇ ਇਹਦੇ ਕੋਲ। ਇਹਨੂੰ ਤੁਸੀਂ ਆਏਂ ਨਾ ਸਮਝੋ ਆਪਾਂ ਤੁਰੇ ਜਾਂਦੇ ਦੀ ਵੀਡੀਓ ਬਣਾ ਲਈ ਆ। ਇਹ ਬੰਦੇ ਦੇ ਪਹਿਲਾਂ ਆਪਾਂ ਘਰੇ ਜਿਹੜੇ ਆਪਣੇ ਜਾਨਵਰ ਆ ਉਹਨਾਂ ਦਾ ਇਲਾਜ ਕਰਾਇਆ, ਬਹੁਤ ਵਧੀਆ ਇਲਾਜ ਰਿਹਾ ਬਾਈ। ਆਪਾਂ ਤਾਂ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ, ਜੋ ਤੁਹਾਨੂੰ ਵੀ ਮਦਦ ਮਿਲ ਸਕੇ ਆਉਣ ਵਾਲੇ ਟਾਈਮ 'ਚ। ਜਿਵੇਂ ਪਸ਼ੂਆਂ ਦੀ ਬਿਮਾਰੀ ਆ ਜਾਂਦੀ ਆ, ਫੇਸਬੁੱਕ 'ਤੇ ਬਈ ਬਹੁਤ ਬੰਦਿਆਂ ਨੇ ਪੋਸਟਾਂ ਪਾਈਆਂ ਹੁੰਦੀਆਂ ਬਈ ਦੁੱਧ ਨਹੀਂ ਆਉਂਦਾ ਥਣ 'ਚੋਂ, ਜਿਵੇਂ ਬਈ ਬੰਨ ਪੈ ਗਿਆ ਜਾਨਵਰ ਦੇ, ਬਈ ਉਹਦਾ ਕੋਈ ਇਲਾਜ ਦੱਸੋ। ਅੱਧੇ ਬੰਦੇ ਹੁੰਦੇ ਆ ਡਾਕਟਰੀ ਇਲਾਜ ਕਰਾ ਲੈਂਦੇ ਆ, ਪਰ ਇਹ ਬੰਦਾ ਬਈ ਦੇਸੀ ਇਲਾਜ ਕਰਦਾ, ਬਹੁਤ ਵਧੀਆ ਇਲਾਜ ਕਰਦਾ। ਅਤੇ ਬਾਕੀ ਤੁਹਾਨੂੰ ਇਹ ਨਾ ਬਾਈ ਨਾਲ ਮਿਲਾਉਂਦੇ ਹਾਂ। ਅਤੇ ਬਾਈ ਦਾ ਪਿੰਡ ਹੈਗਾ ਸਰੀਏ ਵਾਲਾ, ਜ਼ਿਲ੍ਹਾ ਇਹਨੂੰ ਬਠਿੰਡਾ ਪੈਂਦਾ। ਫੋਨ ਨੰਬਰ ਤੁਸੀਂ ਡਿਸਪਲੇ 'ਤੇ ਵੇਖ ਲਓਗੇ। ਜੇ ਕਿਸੇ ਵੀਰ ਨੇ ਕੰਟੈਕਟ ਕਰਨਾ ਤਾਂ ਬਾਈ ਨਾਲ ਗੱਲ ਕਰ ਸਕਦੇ ਹੋ ਅਤੇ ਦਵਾਈ ਲੈ ਸਕਦੇ ਹੋ ਬਾਈ। ਬਾਕੀ ਇਹ ਬਾਈ ਘੋੜੀਆਂ ਦੀ ਵੀ ਦਵਾਈ ਦਿੰਦਾ, ਪਸ਼ੂਆਂ ਦੀ ਵੀ ਦਿੰਦਾ, ਮੱਝਾਂ ਦੀ ਵੀ ਖਾਸ ਕਰ। ਅਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਹਾਂ, ਤੁਹਾਨੂੰ ਸਾਰਾ ਕੁਝ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਅਤੇ ਬਾਈ ਜੀ ਆਪਣਾ ਨਾਮ ਦੱਸੋ ਜੀ ਸਭ ਤੋਂ ਪਹਿਲਾਂ।
ਮੇਰਾ ਨਾਮ ਲੱਖਾ।
ਨਾਮ ਬਾਈ ਦਾ ਲੱਖਾ ਅਤੇ ਲੱਖਾ ਖਾਨ, ਠੀਕ ਹੋ ਜੀ।
ਖਾਨ। ਹਾਂ,
ਅਤੇ ਕਿੰਨਾ ਟਾਈਮ ਹੋ ਗਿਆ ਬਾਈ ਆਪਾਂ ਨੂੰ ਇੱਥੇ ਪੰਜਾਬ ਰਹਿੰਦੇ ਨੂੰ?
ਅਸੀਂ ਬਾਈ ਤੀਹ ਸਾਲ ਹੋ ਗਏ।
ਤੀਹ ਸਾਲ ਹੋ ਗਏ, ਠੀਕ ਹੋ ਜੀ।
ਹਾਂ
ਅਤੇ ਬਾਈ ਇਹਨਾਂ ਦਾ ਹੈਗਾ ਪਿਛੋਕੜ ਹੈਗਾ ਯੂਪੀ ਦਾ, ਯੂਪੀ ਦਾ ਇਹ ਨਾ ਬਾਈ ਆਪਣਾ ਪਿਛੋਕੜ?
ਹਾਂ ਹਾਂ ਜੀ, ਯੂਪੀ ਦਾ ਹੀ ਹੈ ਜੀ। ਤੀਹ ਸਾਲ ਸੇ ਸਾਡਾ ਜਗਰਾਵਾਂ ਰਹਿੰਦੇ ਸੀ,
ਠੀਕ। ਤੀਹ ਸਾਲਾਂ ਤੋਂ ਜਗਰਾਵਾਂ ਰਹਿੰਦੇ ਜੀ।
ਤੇ ਫਿਰ ਜਗਰਾਵਾਂ ਤੋਂ ਬਾਅਦ ਅਸੀਂ ਆ ਗਏ ਸਰੀਆ ਵਾਲੇ। ਇੱਕ ਬੰਦਾ ਸਰੀਆ ਵਾਲੇ ਰਹਿੰਦਾ, ਇੱਕ ਜਗਰਾਵਾਂ ਰਹਿੰਦਾ।
ਠੀਕ ਹੈ ਜੀ, ਠੀਕ ਹੋ ਜੀ। ਇੱਕ ਜਿਹੜਾ ਬਾਈ ਇਹਦਾ ਭਰਾ ਉਹ ਸਰੀਏ ਵਾਲੇ ਰਹਿੰਦਾ, ਆਪਣਾ ਨੇੜੇ ਹੀ ਪਿੰਡ ਆ ਸਰੀਏ ਵਾਲੇ, ਅਤੇ ਇੱਕ ਇਹਦਾ ਭਰਾ ਉਹ ਜਗਰਾਵਾਂ ਰਹਿੰਦਾ, ਜਾਂਟਾ ਖਾਨ ਉਹ ਬਾਈ ਦਾ ਨਾਂ, ਅਤੇ ਉਹ ਵੀ ਆਹੀ ਕੰਮ ਕਰਦਾ ਜੀ।
ਜੰਟਾ ਖਾਨ, ਉਹ ਵੀ ਇਹੀ ਕੰਮ ਕਰਦਾ ਭਾਈ।
ਠੀਕ ਹੋ ਜੀ। ਦੋਸਤੋ ਇਹ ਵੀਡੀਓ ਨਾ ਥੋੜ੍ਹੀ ਲੰਮੀ ਬਣੂਗੀ, ਪਰ ਹੈ ਬਹੁਤ ਕੰਮ ਦੀ, ਤੁਸੀਂ ਦੇਖਿਓ। ਅਤੇ ਹਾਂਜੀ, ਆਪਣੇ ਕੀ ਆਪਣੇ ਕੋਲ ਦਵਾਈਆਂ?
ਆ ਬਾਈ ਚਾਲੀ ਚੀਜ਼ਾਂ ਹੁੰਦੀ ਸਾਡੇ ਕੋਲ।
ਠੀਕ ਹੋ ਜੀ,
ਪਹਿਲੇ ਨੰਬਰ ਤੇ ਤਾਂ ਜੀ ਜੰਗ ਹਰੜਾ ਹੁੰਦੀ ਹੈ, ਇਹ ਬਾਈ ਹਾਜ਼ਮੇ ਕੇ ਲਈ ਹੁੰਦੀ ਹੈ, ਹਾਜ਼ਮੇ ਕੇ ਤਾਂ ਕਰਦੀ ਜੀ।
ਠੀਕ ਹੋ ਜੀ। ਹਾਜ਼ਮੇ ਵਾਸਤੇ।
ਹਾਂ, ਇਹ ਇੱਕ ਚਿੱਟਾ ਕੜੂ ਹੈ ਜੀ, ਲੰਗੜਾ ਬੁਖਾਰ ਹੋ ਜਾਂਦਾ ਪਸ਼ੂਆਂ ਨੂੰ, ਘੋੜੀ ਨੂੰ, ਮੱਝਾਂ ਨੂੰ, ਗਊਆਂ ਨੂੰ।
ਠੀਕ ਹੋ ਜੀ।
ਇਹ ਕਾਲਾ ਕੜੂ ਹੈ ਜੀ, ਇਹ ਲਾਤਾਂ ਸੂਜ ਜਾਂਦੀ।
ਹਾਂਜੀ।
ਇਹ ਅਰਜੁਨ ਛਾਲ ਹੈ ਜੀ, ਖੂਨ ਪਤਲਾ ਕਰਦੀ, ਕਿਸੇ ਦਾ ਖੂਨ ਸੰਘਣਾ ਹੋ ਜਾਂਦਾ, ਪਸ਼ੂ ਨੂੰ ਅਟੈਕ ਹੋ ਜਾਂਦਾ, ਮਰ ਜਾਂਦਾ।
ਠੀਕ ਹੋ, ਠੀਕ ਹੋ ਜੀ।
ਆਹ ਆਂਵਲੇ ਹੈ ਜੀ ਸੁੱਕੇ, ਇਹ ਭੂਖ ਲਾਉਂਦਾ ਪਸ਼ੂਆਂ ਨੂੰ।
ਠੀਕ ਹੋ ਜੀ, ਠੀਕ ਹੋ ਜੀ,
ਆ ਜੀ ਬਿਲ ਗੁੱਦਾ ਹੁੰਦਾ, ਪਿੱਛਾ ਨਹੀਂ ਮਾਰਦਾ ਪਸ਼ੂ, ਭਾਰ ਵਾਸਤੇ ਹੁੰਦਾ ਜੀ।
ਠੀਕ ਹੋ ਜੀ।
ਆਹ ਕਾਲਾ ਨੂਣ ਹੈ ਜੀ ਜਾਇਖੇ ਵਾਸਤੇ।
ਅੱਛਾ ਜੀ, ਆ ਵੱਡੇ ਭਾਈ ਜੀਰੇ ਦੀ ਡੰਡੀ ਹੁੰਦੀ, ਇਹ ਸ਼ਰਾਬ ਸੇ ਦਾਰੂ ਸੇ ਵੀ ਪਾਉਂਦੇ ਸਰਦਾਰ ਲੋਕ।
ਠੀਕ ਹੋ ਜੀ।
ਇਹ ਭਾਈ ਪੁਦੀਨਾ ਹੁੰਦਾ। ਇਹ ਦਹੀਂ ਲੱਸੀ ਵਾਲੇ ਨੂਣ ਸੇ ਪੈਂਦਾ ਤੇ ਕਾਲਾ ਨੂਣ ਪੈਂਦਾ।
ਠੀਕ ਹੈ।
ਆ ਜੀ ਸਨਾਏ ਹੈ, ਕਿਸੇ ਨੂੰ ਕਬਜੀ ਪੰਦਰਾਂ ਸਾਲ ਦੀ ਵੀ ਉਹ ਸਨਾਏ ਬੰਦ ਨੂੰ ਕਬਜੀ ਨੂੰ ਛੱਡਦੀ ਹੀ ਨਹੀਂ ਹੈ।
ਠੀਕ ਹੋ ਜੀ। ਠੀਕ ਹੋ ਜੀ।
ਇਹ ਭਾਈ ਪਸ਼ੂ ਵਾਲੀ ਦਾਲਚੀਨੀ ਹੈ, ਜੂਨ ਕੀੜੇ ਹੋ ਜਾਂਦਾ, ਖੂਨ ਮੇ ਕੀੜਾ ਹੋ ਜਾਂਦਾ, ਸੁੱਕੋ ਹੀ ਜਾਂਦਾ ਪਸ਼ੂ।
ਠੀਕ ਹੋ ਜੀ।
ਖਾਦਾ ਪੀਤਾ ਨਹੀਂ ਲੱਗਦਾ, ਉਹਦੇ ਵਾਸਤੇ ਹੁੰਦੀ। ਇਹ ਕਾਲਾ ਬਾਂਸਾ ਜੀ, ਰੇਸਾ ਹੋ ਜਾਂਦਾ, ਛਾਤੀ ਮੇ ਬਲਗਮ ਹੋ ਜਾਂਦਾ ਪਸ਼ੂ ਕੇ, ਘੋੜੀ ਕੇ, ਮੱਝ ਕੇ, ਗਾਂ ਕੇ, ਭੱਜ ਕੇ ਸਾਹ ਨਹੀਂ ਆਉਂਦਾ, ਸਾਹ ਵਾਸਤੇ ਜੀ।
ਠੀਕ ਹੋ ਜੀ।
ਇਹ ਗਲੋਂ ਬੇਲ ਹੈ ਜੀ, ਬੁਖਾਰ ਹੋ ਜਾਂਦਾ ਹੱਡਾਂ ਸੇ, ਉਹਦੇ ਵਾਸਤੇ ਹੁੰਦਾ ਜੀ। ਇਹ ਕੜੂ ਦੀ ਛਕ ਹੈ ਜੀ, ਕੜੂ ਦਾ ਸੱਕ, ਜੂਨ ਕੀੜੇ ਮਲਫ ਹੋ ਜਾਂਦੇ ਅੰਦਰੋਂ, ਬੰਦੇ ਦੀ ਵੀ ਜਾੜ ਸੇ ਕੀੜਾ ਉਹ ਛੱਡਦਾ ਨਹੀਂ। ਇਹ ਜੀ ਤੁੱਕੇ ਹੁੰਦੇ ਜੀ ਕਾਲੇ ਬੰਸੇ ਕੇ, ਇਹ ਬੁਖਾਰ ਹੋ ਜਾਂਦਾ, ਬੁਖਾਰ ਵਾਸਤੇ। ਇਹ ਮਗਾ ਮਰੋੜ ਫਲੀ ਹੈ ਜੀ, ਮੋਕ ਲੱਗ ਜਾਂਦੀ ਪਸ਼ੂਆਂ ਨੂੰ ਠੰਡ ਤੋਂ, ਗਰਮੀ ਤੋਂ, ਹਰੇ ਪੱਠੇ ਤੋਂ, ਮੋਕ ਵਾਸਤੇ ਹੁੰਦਾ ਜੀ। ਇਸ ਨੂੰ ਤੁਸੀਂ ਜਾਣਦੇ ਹੀ ਹੋ ਜੀ, ਕੋੜ ਤੁੰਬਾ ਹੈ, ਬਾਈ ਬਾਦੀ ਤੋਂ ਹੁੰਦਾ। ਇਹ ਕਾਲੀ ਜੀਰੀ ਹੈ ਜੀ, ਜੋੜੋਂ ਕੇ ਦਰਦ ਵਾਸਤੇ, ਪਸ਼ੂ ਦੇ ਦਰਦ ਹੋ ਜਾਂਦਾ, ਇਹ ਨਹੀਂ ਦੱਸ ਸਕਦੇ, ਖੁਰੀਓਂ ਮੇ ਦਰਦ ਹੋ ਜਾਂਦਾ, ਬੈਠਣ ਉੱਠਣ ਤੋਂ ਇਹ ਨਹੀਂ ਦੱਸ ਸਕਦੀ ਮੇਰੇ ਦਰਦ ਹੈ, ਇਹ ਦਰਦ ਵਾਸਤੇ ਜੀ।
ਠੀਕ ਹੋ ਜੀ।
ਆਹ ਬਹਿੜਾ ਹੈ ਜੀ, ਦੂਧ ਫੈਂਟ ਬਣਾਉਂਦਾ ਪਸ਼ੂ ਦਾ, ਖਾਦਾ ਪੀਤਾ ਲੱਗਦਾ। ਇਹ ਕਾਲੀਆਂ ਮਿਰਚਾਂ ਜੀ ਬਾਏ ਤੋਂ। ਇਹ ਨਿਸ਼ੱਦਰ ਹੈ ਜੀ ਬੰਦਾ ਫਾਰੇ ਤੋਂ। ਇਹ ਕਲਮੀ ਸੋਰਾ ਹੈ ਜੀ, ਪਿਸ਼ਾਬ ਦਾ ਬੰਦਾ ਲੱਗ ਜਾਂਦਾ ਘੋੜੀਆਂ ਨੂੰ, ਮੱਝਾਂ ਨੂੰ, ਗਊਆਂ ਨੂੰ।
ਠੀਕ ਹੋ ਜੀ।
ਇਹ ਲੌਂਗ ਡੰਡੀ ਹੈ ਜੀ, ਲੌਂਗਾਂ ਦੀ ਡੰਡੀ ਪਸ਼ੂਆਂ ਵਾਸਤੇ। ਇਹ ਭਾਈ ਮੌਸਮੀ ਦਾ ਛਿਲਕਾ ਅਸੀਂ ਦਾਰੂ ਵਾਲਾ ਹਿਸਾਬ ਵੀ ਬਣਾ ਕੇ ਦਿੰਦੇ। ਇਹ ਨਾਗ ਕੇਸਰ ਹੈ ਜੀ, ਪਸ਼ੂ ਦੀ ਬੰਦੇ ਦੀ ਨਾਕ ਦਿਮਾਗ ਕੀ ਨਾੜਾ ਸਹੀ ਕਰਦੀ। ਇਹ ਕੇਸੂ ਕੇ ਫੂਲ ਹੈ ਜੀ, ਪਿਸ਼ਾਬ ਦੀ ਨਾੜੀ ਤੇ ਸੋਜ ਆ ਜਾਂਦਾ, ਦਫੜੀਏ ਪੈ ਜਾਂਦੀ। ਇਹ ਬਾਈ ਬੁਖਾਰ ਵਾਸਤੇ ਹੈ ਜੀ, ਦੇਸੀ ਚੀਜ਼ਾਂ ਹੈ। ਇਹ ਸਾਰੀ ਚੀਜ਼ਾਂ ਮਿਲਾ ਕੇ ਚਾਲੀਸ ਕੀ ਚਾਲੀਸ ਬਣਾ ਕੇ ਦਿੰਦੇ।
ਠੀਕ ਹੋ ਜੀ।
ਬਾਈ ਕੋਈ ਪਸ਼ੂ ਰਹਿੰਦਾ ਨਾ ਹੋ, ਬੋਲਦਾ ਨਾ ਹੋ, ਖਲੋਂਦਾ ਨਾ ਹੋ, ਭਾਰ ਪੈਂਦਾ ਹੋ, ਗਾਰੰਟੀ ਫੁੱਲ ਹੈ ਜੀ। ਰਹਿਣ ਦੀ ਗਾਰੰਟੀ ਸਾਡੀ, ਚਾਲੀ ਦਿਨਾਂ ਦਾ ਵੀ ਪਸ਼ੂ ਦੱਸ ਦਿੰਦੇ ਗੱਬਣ ਫੰਡਰ, ਕੋਈ ਪੈਸਾ ਨਹੀਂ, ਫ੍ਰੀ ਸੇਵਾ ਹੈ ਜੀ।
ਤੁਸੀਂ ਜਿੱਦਾਂ ਬਾਈ ਨੇ ਦੱਸਿਆ ਹੀ ਆ, ਤੁਸੀਂ ਸੁਣਿਆ ਹੀ ਹੋਣਾ। ਇਹ ਪਹਿਲਾਂ ਬਾਈ ਪਸ਼ੂ ਦੀ ਗਾਰੰਟੀ ਲੈਂਦੇ ਆ ਇਹ ਬੰਦੇ, ਅਤੇ ਜੇ ਕੋਈ ਪਸ਼ੂ ਰਹਿੰਦਾ ਨਾ ਹੋਵੇ ਅਤੇ ਇਹ ਚੈੱਕ ਕਰਨਗੇ ਵੀਰੇ, ਜੇ ਪਸ਼ੂ ਰਹਿੰਦਾ ਹੋਇਆ ਤਾਂ ਤੁਹਾਨੂੰ ਗਾਰੰਟੀ ਦੇਣਗੇ ਇਹ। ਇਹ ਇਹਨਾਂ ਦੀ ਗੱਲ ਆ, ਅਸੀਂ ਵੀ ਬਾਈ ਪਰਤਿਆਈ ਹੋਈ ਆ ਆਪਣੇ ਆਪਦੇ ਜਾਨਵਰਾਂ 'ਤੇ। ਜਿਹੜੇ ਤੁਸੀਂ ਬਾਈ ਆਹ ਵੇਹਨੇ ਆ, ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਆਪਣੇ ਟਿੱਬਿਆਂ 'ਤੇ ਹੁੰਦੇ ਸੀ ਬਈ ਇਹ। ਆਪਾਂ ਨੂੰ ਇਹ ਚੀਜ਼ਾਂ ਦੀ ਨੌਲੇਜ ਹੈ ਨਹੀਂ, ਪੁਰਾਣੇ ਬੰਦੇ ਤਾਂ ਇਹ ਚੀਜ਼ਾਂ ਨੂੰ ਸਮਝ ਸਕਦੇ ਆ ਬਾਈ। ਆਪਾਂ ਨੂੰ ਇਹ ਚੀਜ਼ਾਂ ਦਾ ਘੱਟ ਪਤਾ ਹੋਣ ਵਾਲੇ ਨੌਜਵਾਨਾਂ ਨੂੰ ਕਹਿ ਸਕਦੇ ਹਾਂ ਆਪਾਂ ਜਿਵੇਂ। ਅਤੇ ਬਾਕੀ ਜਿਵੇਂ ਤੁਹਾਨੂੰ ਇਹਨਾਂ ਨੇ ਦੱਸਿਆ ਹੀ ਆ, ਸਾਰੀ ਦਵਾਈ ਦੱਸੀ ਹੋਈ ਆ। ਇਹ ਵੀਰੇ ਇਹਨਾਂ ਦਾ ਕੰਮ ਹੈਗਾ ਗਾ, ਟਰੈਕਟਰ ਟਰਾਲੀ ਕੋਲ ਆ ਬਈ ਇਹਨਾਂ ਦੀ। ਇਹ ਅਲੱਗ-ਅਲੱਗ ਪਿੰਡਾਂ 'ਚ ਜਾਂਦੇ ਆ, ਤੇ ਚੂਰਨ ਬਣਾ ਕੇ ਦਿੰਦੇ ਆ। ਤੇ
ਬੰਦੇ ਨੂੰ ਵੀ ਦਿੰਦੇ, ਕਿਸੇ ਨੂੰ ਕਬਜੀ ਹੋ, ਯੂਰੀਆ ਹੋ, ਤੇਜ਼ਾਬ ਬਣਦਾ ਹੋ, ਗੋਡੇ ਦੁਖਦੇ ਹੋ।
ਠੀਕ ਹੋ ਜੀ। ਠੀਕ ਹੋ ਜੀ।
ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਇਲਾਜ
ਤੇ ਹੋਰ ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਇਲਾਜ ਹੈਗਾ ਜੀ ਆਪਣੇ ਕੋਲੇ?
ਸਾਡੇ ਕੋਲੇ ਜੀ ਸ਼ੂਗਰ ਵਾਸਤੇ ਵੀ ਹੁੰਦਾ ਜੀ, ਕਿਸੇ ਨੂੰ ਸ਼ੂਗਰ ਹੋ, ਕਿਸੇ ਨੂੰ ਬਵਾਸੀਰ ਹੋ, ਬਾਈ ਕਿਸੇ ਦੇ ਤੇਜ਼ਾਬ ਬਣਦਾ ਹੋ, ਕਿਸੇ ਬੰਦੇ ਨੂੰ ਮੋਟਾਪਾ ਹੋ, ਗਾਰੰਟੀ ਨਾਲ ਦਿੰਦੇ ਜੀ ਦਵਾਈ।
ਸ਼ੂਗਰ। ਠੀਕ ਹੋ ਜੀ। ਠੀਕ ਹੋ ਜੀ। ਠੀਕ। ਠੀਕ ਹੋ ਜੀ।
ਦੂਜੀ ਗੱਲ ਇਹ ਹੈ, ਰੱਬ ਸ਼ੁਕਰ ਰੱਖੇ ਹਮ ਕੁੜੀਆਂ ਨੂੰ ਬੁੜੀਓ ਦਾ ਵੀ ਇਲਾਜ ਜਾਣਦੇ ਜੀ, ਉਹਨੂੰ ਵੀ ਦਵਾਈ ਲਿਖ ਵੀ ਦਿੰਦੇ, ਇਹ ਲੈ ਦੇ ਵੀ ਦਿੰਦੇ।
ਠੀਕ ਹੋ ਜੀ।
ਜੋ ਕਿਸੇ ਕੀ ਨਹੀਂ ਸਮਝ में आ ਲੈਣਾ ਲਿਖ ਦੇਂਗੇ, ਪੁੰਨ ਦਾ ਕੰਮ ਹੈ ਭਾਈ,
ਠੀਕ ਹੋ ਜੀ। ਠੀਕ ਹੋ ਜੀ।
ਇਹ ਗੱਲ ਨਹੀਂ ਹੈ।
ਠੀਕ ਹੋ ਜੀ। ਜਿਵੇਂ ਹੁਣ ਤੁਸੀਂ ਸੁਣਿਆ ਹੀ ਆ ਤੇ ਇਹ ਗੱਲਾਂ ਬਈ, ਫੋਨ ਨੰਬਰ ਤੁਹਾਨੂੰ ਡਿਸਪਲੇ 'ਤੇ ਦਿਖਦਾ ਹੋਊਗਾ, ਜਿਹੜੇ ਵੀਰ ਨੇ ਕੰਟੈਕਟ ਕਰਨਾ ਬਾਈ ਨਾਲ ਜ਼ਰੂਰ ਫੋਨ ਨੰਬਰ 'ਤੇ ਕੰਟੈਕਟ ਕਰੂਗਾ। ਤੇ ਹੋਰ ਜੀ, ਹੋਰ ਵੀਰੇ, ਜੇ ਕਿਸੇ ਜਾਨਵਰ ਦਾ ਥਣ 'ਚ ਇਕੱਲੀ ਨਾੜ ਨਾ ਹੀ ਹੋਵੇ, ਥਣ ਖੜਾ ਹੋਵੇ, ਉਹ ਵੀ ਇਹ ਗਾਰੰਟੀ ਲੈਂਦੇ ਆ ਜੀ।
ਹਾਂ, ਕੋਈ ਰਹਿੰਦੀ ਨਾ ਹੋ, ਝੋਟੀ ਰਹੇ ਤੇ ਪੈਸੇ ਲੈਂਦੇ।
ਠੀਕ ਹੋ ਜੀ। ਜੇ ਝੋਟੀ ਤੁਹਾਡੀ ਰਹਿ ਗਈ ਉਦੋਂ ਬਾਅਦ ਪੈਸੇ ਲੈਣਗੇ, ਉਦੋਂ ਪਹਿਲਾਂ ਨਹੀਂ ਪੈਸੇ ਲੈਣੇ ਬਈ ਇਹ।
ਹਾਂ,
ਤੇ ਹੋਰ ਤੁਸੀਂ ਵੇਖ ਸਕਦੇ ਹੋ ਬਾਈ, ਸਾਰੀਆਂ ਦਵਾਈਆਂ ਤੁਹਾਨੂੰ ਦੱਸ।
ਕੋਈ ਪਸ਼ੂ ਰਹਿੰਦਾ ਨਾ ਹੋ ਭਾਈ, ਗਾਂ ਮੱਝ ਬੱਚੀ ਕੱਟੀ ਰਹੇ ਤੇ ਪੈਸੇ। ਪਸ਼ੂ ਚੈੱਕ ਕਰਾਣਾ ਹੋ, ਕੋਈ ਪੈਸਾ ਨਹੀਂ, ਫਰੀ ਸੇਵਾ।
ਠੀਕ। ਠੀਕ ਹੋ ਜੀ।
ਚੈੱਕ ਕਰਾਈ ਦਾ ਫਰੀ ਸੇਵਾ।
ਕਿੰਨੇ ਦਿਨਾਂ ਦੀ ਆਪਾਂ ਮੱਝ ਚੈੱਕ ਕਰ ਦਿੰਦੇ ਜੀ?
ਭਾਈ ਪੱਚੀ ਦਿਨਾਂ ਦੀ ਦੱਸਦੇ,
ਪੱਚੀ ਦਿਨਾਂ ਦੀ ਬਈ। ਆਪਾਂ ਡਾਕਟਰਾਂ ਦੇ ਆਪਾਂ ਮੂੰਹੋਂ ਸੁਣਦੇ ਹਾਂ ਵੀ ਉਹ ਪੰਤਾਲੀ ਦਿਨਾਂ ਤੇ ਮੱਝ ਚੈੱਕ ਕਰਦੇ ਆ, ਪਰ ਇਹ ਭਰਾ ਪੱਚੀ ਦਿਨਾਂ ਦੀ ਮੱਝ ਚੈੱਕ ਕਰ ਦਿੰਦੇ ਆ।
ਸਾਨੂੰ ਦਿਨ ਨਹੀਂ ਦੱਸਣੇ, ਆਪਣੇ ਦਿਲ ਮੈਂ ਸੋਚਣਾ ਪੱਚੀ ਦਿਨ ਹੋ ਗਏ ਸਾਡੇ ਪਸ਼ੂ ਨੂੰ।
ਠੀਕ ਹੋ ਜੀ। ਠੀਕ ਹੋ ਜੀ। ਕਮਾਲ ਦੀ ਗੱਲ ਇੱਕ ਹੋਰ ਆ ਵੀ ਤੁਸੀਂ ਦਿਨ ਵੀ ਨਾ ਦੱਸਿਓ।
ਦਿਨ ਨਹੀਂ ਦੱਸਣੇ ਸਾਨੂੰ ਕਿੰਨੇ ਦਿਨਾਂ ਦੀ ਕਿਹੜੀ ਗੱਭਣ ਹੈ, ਅਸੀਂ ਆਪੇ ਹੀ ਦੱਸਾਂਗੇ।
ਠੀਕ ਹੋ ਜੀ। ਇਹ ਤਜਰਬਾ ਬਾਈ, ਇਹ ਪੈਂਤੀਆਂ ਚਾਲੀਆਂ ਸਾਲਾਂ ਦਾ ਤਜਰਬਾ ਜਿਹੜਾ ਬਹੁਤ ਘੱਟ ਦੇਖਣ ਨੂੰ ਮਿਲਿਆ ਇਹ ਚੀਜ਼ਾਂ ਵੀ ਜਿਹੜੇ ਬੰਦਾ ਕਹਿੰਦਾ ਵੀ ਤੁਸੀਂ ਦਿਨ ਵੀ ਨਾ ਦੱਸਿਓ, ਅਸੀਂ ਆਪੇ ਤੁਹਾਨੂੰ ਦੱਸਾਂਗੇ ਵੀ ਇਹ ਇੰਨੇ ਦਿਨਾਂ ਦੇ ਇਹ ਟੀਕਾ ਭਰਾਇਆ ਤੁਹਾਡੀ ਰਹੀ ਹੋਈ ਹੈ ਮੱਝ।
ਹਾਂ,
ਹਾਂਜੀ। ਹੋਰ ਬਾਬਾ ਜੀ,
ਨੰਬਰ ਸਾਡਾ ਹੈ ਹੀ ਜੀ, ਲਿਖ ਲਓ।
ਨੰਬਰ ਤੁਹਾਡਾ ਡਿਸਪਲੇ 'ਤੇ ਕਰ ਦਾਂਗੇ ਜੀ।
ਬਿਮਾਰੀਆਂ ਕਿਹੜੀਆਂ ਕਿਹੜੀਆਂ ਸਾਰੀਆਂ ਟੋਟਲ ਦੱਸ ਦੇ, ਕਿਹੜੇ ਕਿਹੜੇ ਬਿਮਾਰੀਆਂ ਦਾ ਇਲਾਜ ਕਰਦੇ?
ਬਿਮਾਰੀ ਭਾਈ ਕਿਸੇ ਬੰਦੇ ਨੂੰ
ਇਹਨੇ ਪਸ਼ੂ।
ਪਸ਼ੂਆਂ।
ਪਸ਼ੂ ਵਾਸਤੇ, ਪਸ਼ੂਆਂ ਦੇ ਬਾਈ ਕਿਸੇ ਕੇ ਦਰਦ ਹੁੰਦਾ ਹੋ, ਬੁਖਾਰ ਹੋ, ਖਾਧਾ ਪੀਤਾ ਨਾ ਲੱਗਦਾ ਹੋ, ਹਾਜ਼ਮਾ ਸਹੀ ਨਾ ਹੋ, ਕਿਸੇ ਪਸ਼ੂ ਦੇ ਮੋਕ ਲੱਗੀ ਹੋ, ਸਾਡੇ ਸੇ ਗਾਰੰਟੀ ਸੇ ਦਿੰਦੇ ਜੀ ਦਵਾਈ।
ਠੀਕ ਹੋ ਜੀ।
ਕਿਸੇ ਪਸ਼ੂ ਦੇ ਭਾਰ ਪੈਂਦਾ ਹੋ, ਉਹਦੀ ਦਵਾਈ ਲਿਖ ਵੀ ਦਿੰਦੇ, ਦੇ ਵੀ ਦਿੰਦੇ। ਸਾਡੇ ਤੇ ਕੋਈ ਲੋ ਨਾ ਲੋ, ਲਿਖ ਵੀ ਦਿੰਦੇ, ਪੁੰਨ ਦਾ ਕੰਮ ਹੈ।
ਠੀਕ ਹੋ ਜੀ। ਠੀਕ ਹੋ ਜੀ।
ਦੂਜੀ ਗੱਲ ਇਹ ਬਾਈ, ਚਾਰ ਚਾਰ ਸਾਲ ਦੀ ਮੱਝਾਂ ਹੋ ਜਾਂਦੀ ਆ, ਤਿੰਨ ਤਿੰਨ ਸਾਲ ਦੀ ਕੱਟੀ ਇਹ ਬੱਚੀ ਹੋ ਜਾਂਦੀ, ਉਹਨਾਂ ਨੂੰ ਛੱਡਣੀ ਹੀ ਪੈਂਦੀ ਆ, ਕੱਟੇ ਵਾਲਿਆਂ ਨੂੰ ਦੇਣੀ ਪੈਂਦੀ।
ਹਾਂਜੀ। ਹਾਂਜੀ। ਹਾਂਜੀ।
ਉਹ ਸਾਡੀ ਗਾਰੰਟੀ ਰਹੇ ਤੇ ਪੈਸੇ ਹੈ।
ਠੀਕ ਹੋ ਜੀ।
ਜੋ ਪਸ਼ੂ ਰਹਿ ਗਿਆ ਤਾਂ ਪੈਸੇ ਦੇ ਦਿਓ, ਨਹੀਂ ਕੋਈ ਪੈਸਾ ਨਹੀਂ। ਜੋ ਤੁਸੀਂ ਵੇਚਦੀ ਜਦੋਂ ਵੀ ਪੈਸੇ ਲੈ ਲੈਂਗੇ ਅਸੀਂ, ਵੇਚਣੀ ਨਹੀਂ ਉਹਨੂੰ ਤਿੰਨ ਮਹੀਨੇ ਲੋ, ਤਿੰਨ ਮਹੀਨੇ ਦਾ ਕੋਰਸ ਹੁੰਦਾ ਪਸ਼ੂ ਦਾ।
ਠੀਕ ਹੋ ਜੀ।
ਠੀਕ ਹੋ ਜੀ।
ਹਾਂ।
ਤੇ ਕਿੰਨਾ ਆਪਾਂ ਜਿਹੜਾ ਕੋਰਸ ਤਿਆਰ ਕਰਕੇ ਦਿੰਦੇ ਹਾਂ, ਆਪਾਂ ਮਸਾਲੇ ਤਿਆਰ ਕਰਕੇ ਦਿੰਦੇ ਹਾਂ, ਉਹਦਾ ਕੀ ਮੁੱਲ ਕਰਦੇ ਜੀ ਆਪਾਂ?
ਦੋ ਹਜ਼ਾਰ ਰੁਪਏ ਲੈਂਦੇ ਇੱਕ ਪਸ਼ੂ ਦਾ।
ਇੱਕ ਪਸ਼ੂ ਦਾ ਤੁਸੀਂ ਦੋ ਹਜ਼ਾਰ ਰੁਪਇਆ ਮੁੱਲ ਕਰਦੇ, ਗਰੰਟੀ ਇਹਨਾਂ ਦੀ।
ਗਾਰੰਟੀ ਸਾਡੀ, ਹਾਂ ਬਈ, ਪੈਸੇ ਬਾਅਦ ਮੇ ਲੈਂਦੇ ਅਸੀਂ,
ਠੀਕ ਹੋ ਜੀ। ਠੀਕ ਹੋ ਜੀ, ਪਹਿਲਾਂ ਕੋਈ ਪੈਸਾ ਨਹੀਂ।
ਪਹਿਲੇ ਚਾਹ ਵੀ ਨਹੀਂ ਪੀਣੀ ਅਸੀਂ।
ਠੀਕ ਹੋ ਜੀ। ਤੁਹਾਨੂੰ ਕਿਹਾ ਸੀ ਨਾ ਬਈ ਦਰਸ਼ਕ ਵੀਰੋ ਸ਼ੁਰੂ 'ਚ, ਇਹ ਕਮਾਲ ਦਾ ਬੰਦਾ ਇਹ ਵੀਰੇ ਆਪਣੇ ਨਾਲ ਹੋਇਆ, ਮਤਲਬ ਆਪਣੇ ਘਰ ਦਾ ਮੈਂਬਰ ਹੀ ਕਹਿ ਸਕਦੇ ਹਾਂ ਆਪਾਂ, ਬਹੁਤ ਆਉਣੀ ਜਾਣੀ ਆ। ਅਤੇ ਇੱਦਾਂ ਹੁੰਦਾ ਬਈ ਕੋਈ ਭਲਾ ਹੋ ਜਾਂਦਾ ਕਿਸੇ ਦੇ ਜਾਨਵਰ ਦਾ, ਤਾਂ ਕਰਕੇ ਬਾਈ ਦੀ ਆਪਾਂ ਸੋਚਿਆ ਵੀ ਵੀਡੀਓ ਬਣਾਈਏ ਅਤੇ ਵੀਡੀਓ ਪਾਈਏ। ਆਪਾਂ ਬਈ ਘੋੜੀਆਂ ਦਾ ਵੀ ਇਲਾਜ ਕਰਦੇ ਹਾਂ ਜੀ?
ਘੋੜੀ ਦੇ ਬਾਈ ਕਿਸੇ ਦੇ ਰੇਸਾ ਹੋ, ਲੱਤਾਂ ਸੂਜਤੀ ਹੋ, ਗਿੱਟੇ ਸੁੱਜੇ ਹੋ, ਕਿਨਾਰ ਹੋ ਬਾਈ, ਇਹਨੂੰ ਘੋੜੀ ਨੂੰ ਬਾਈ ਦੋ ਬਿਮਾਰੀ ਦਾ ਜ਼ਿਆਦਾ ਪੜਦਾ, ਇੱਕ ਪਿਸ਼ਾਬ ਦੀ ਔਰ ਇੱਕ ਲੀਦ ਦਾ।
ਹਾਂਜੀ। ਠੀਕ ਹੋ ਜੀ। ਹਾਂਜੀ। ਠੀਕ ਹੋ ਜੀ।
ਕਿਉਂ ਘੋੜੀ ਜੁਗਾਲੀ ਤੋਂ ਕਰਦੀ ਨਹੀਂ, ਘੋੜੀ ਜੋ ਹੈ ਫੂੰਕਰੇ ਨਾਲ ਹਾਜ਼ਮਾ ਕਰਦੀ।
ਹਾਂਜੀ। ਓਕੇ ਜੀ।
ਇਹਨੂੰ ਪੰਜਾਹ ਗ੍ਰਾਮ ਰੋਜ਼ ਚਾਹੀਦਾ, ਸਾਡੇ ਸੇ ਲੋ ਜਾਂ ਨਾ ਲੋ, ਕਿਉਂ ਮਸਾਲਾ ਜੋ ਹੈ ਬਾਈ ਹਾਜ਼ਮੇ ਕੇ ਲਈ ਹੁੰਦਾ।
ਠੀਕ ਹੋ ਜੀ। ਠੀਕ ਹੋ ਜੀ।
ਅੱਛਾ, ਜੋ ਕਿਸੇ ਨੂੰ ਲਿੱਸੀ ਹੋ ਘੋੜੀ, ਉਹਦਾ ਬਣਦਾ ਮੁਰੱਬਾ, ਉਹ ਘੋੜੀ ਤਕੜੀ ਹੋ ਜਾਂਦੀ, ਉਹ ਅੜ ਬਣਦਾ ਜੀ।
ਠੀਕ ਹੋ ਜੀ। ਠੀਕ ਹੋ ਜੀ।
ਘੋੜੀ ਦਾ ਮੁਰੱਬਾ ਅੜ ਬਣਦਾ ਜੀ, ਮਸਾਲਾ ਅੜ ਬਣਦਾ। ਇਹ ਪਸ਼ੂ ਨੂੰ ਪਾਣਾ ਚਾਹੀਦਾ ਜ਼ਰੂਰ। ਤੁਸੀਂ ਦਾਣਾ ਵੀ ਵੱਧ ਪਾਉਂਦੇ, ਪੱਠੇ ਵੀ ਪਾਉਂਦਾ ਪਾਉਂਦੇ, ਪਸ਼ੂ ਨੂੰ ਲੱਗਦਾ ਨਹੀਂ, ਸਰੀਰ ਮੇਂ ਲੱਗੂਗਾ, ਖਾਧਾ ਪੀਤਾ ਲੱਗੂਗਾ, ਹਾਜ਼ਮਾ ਸਹੀ ਰਹੂ, ਪਸ਼ੂ ਤੰਦਰੁਸਤ ਹੋਊਗਾ।
ਠੀਕ ਹੋ ਜੀ।
ਜੋ ਤੁਸੀਂ ਸੁੱਕੀ ਪਰਾਲੀ ਵੀ ਪਾਓਗੇ ਪਸ਼ੂ ਨੂੰ, ਉਹ ਵੀ ਸਰੀਰ ਮੇਂ ਲੱਗੂਗੀ ਭਾਈ ਜੀ।
ਠੀਕ ਹੋ ਜੀ। ਠੀਕ ਹੋ ਜੀ। ਅਤੇ ਆਪਾਂ ਅੱਜ ਤੱਕ ਕਿੰਨੀਆਂ ਘੋੜੀਆਂ ਦਾ ਇਲਾਜ ਕੀਤਾ ਜੀ?
ਸਾਨੂੰ ਤਾਂ ਬਹੁਤ ਪਤਾ ਨਹੀਂ, ਹਜ਼ਾਰੋਂ ਘੋੜੀਆਂ ਦਾ ਇਲਾਜ ਕਰਦੇ ਸੀ।
ਠੀਕ ਹੋ ਜੀ। ਅਤੇ ਕੋਈ ਆਪਣੇ ਜ਼ਿਲ੍ਹੇ ਦਾ ਜਾਂ ਆਪਣੇ ਨੇੜ ਤੇੜ ਦੇ ਪਿੰਡਾਂ ਦਾ ਨਾਮੀ ਬੰਦੇ ਘੋੜੀਆਂ ਵਾਲੇ ਜਿਹੜੇ ਆਪਣੇ ਤੋਂ ਸਮਾਨ ਲੈਂਦੇ ਹੋਣ, ਕਿਹੜੇ ਆ ਜੀ?
ਹਾਂ, ਸਾਡੇ ਪਿੰਡ ਮੇਂ ਹੀ ਹੈ ਜੀ ਇੱਕ ਤੋਂ ਘੋੜੀ ਵਾਲਾ,
ਨਾਮ ਕੀ ਹੈ ਜੀ ਉਹਦਾ?
ਉਹਦਾ ਨਾਮ ਹਾਂ ਗੁਰਵਿੰਦਰ ਨਾਮ ਹੈ ਜੀ ਉਹਦਾ, ਹਰਵਿੰਦਰ।
ਠੀਕ ਹੋ ਜੀ। ਠੀਕ ਹੋ ਜੀ।
ਤੁਸੀਂ ਕਿੰਨੇ ਪਿੰਡਾਂ ਦਾ, ਕਿੱਥੋਂ ਤੱਕ ਜਾਂਦੇ ਹੋ?
ਸਾਰੀ ਪੰਜਾਬ, ਸਾਰਾ ਹਰਿਆਣਾ, ਸਾਰਾ ਉੱਤਰ ਪ੍ਰਦੇਸ਼, ਸਾਰੀ ਗੁਜਰਾਤ, ਕੋਈ ਵੀ ਫੋਨ ਕਰਕੇ ਬੁਲਾ ਸਕਦਾ।
ਠੀਕ ਹੋ ਜੀ।
ਤੇਲ ਦਾ ਖਰਚਾ ਦੇਣਾ ਪਊਗਾ, ਦਵਾਈ ਦਾ ਕੋਈ ਪੈਸਾ ਨਹੀਂ। ਮਸਾਲੇ ਦਾ ਪੈਸਾ ਦੇਣਾ ਪਊਗਾ, ਮੁਰੱਬੇ ਦਾ ਪੈਸਾ ਦੇਣਾ ਪਊਗਾ। ਜੋ ਕੋਈ ਪਸ਼ੂ ਰਹਿੰਦਾ ਨਹੀਂ, ਬੋਲਦਾ ਨਹੀਂ, ਉਹਦੇ ਪੈਸੇ ਬਾਅਦ 'ਚ।
ਠੀਕ ਹੋ ਜੀ। ਆਲ ਇੰਡੀਆ ਆਪਾਂ ਕਹਿ ਸਕਦੇ ਹਾਂ ਬਾਈ, ਆਲ ਇੰਡੀਆ ਸਾਰਾ ਆਪਾਂ ਇੰਡੀਆ ਕਵਰ ਕਰ ਲੈਣਗੇ ਇਹ।
ਆਲ ਇੰਡੀਆ। ਹਾਂ ਜੀ।
ਅਤੇ ਤੁਹਾਨੂੰ ਕੰਟੈਕਟ ਨੰਬਰ ਦੱਸਦੇ ਹਾਂ ਬਾਈ, ਊਂ ਵੀ ਸਕਰੀਨ 'ਤੇ ਚੱਲ ਰਿਹਾ ਇਹ ਉਹੀ ਬਾਈਆਂ ਦਾ ਨੰਬਰ ਆ। ਅਤੇ ਹੋਰ ਬੰਦਿਆਂ ਵਾਸਤੇ ਦਵਾਈਆਂ ਕਿਹੜੀਆਂ ਆ ਜਾਂਦੀਆਂ ਜੀ ਆਪਣੇ?
ਬੰਦੇ ਦੇ ਬਾਅਦ ਕਿਸੇ ਕੇ ਤੇਜ਼ਾਬ ਬਣਦਾ ਹੋ, ਗੈਸ ਬਣਦਾ ਹੋ, ਕਬਜੀ ਹੋ, ਬਵਾਸੀਰ ਹੋ ਬਈ, ਸ਼ੂਗਰ ਹੋ ਕਿਸੇ ਨੂੰ, ਉਹਦੀ ਵੀ ਦਵਾਈ ਦਿੰਦੇ, ਮੋਟਾਪੇ ਦੀ ਵੀ ਦਿੰਦੇ।
ਮੋਟਾਪੇ ਦੀ ਵੀ ਦਿੰਦੇ ਜੀ?
ਜੋ ਕਿਸੇ ਨੂੰ ਕੋਈ ਬਿਮਾਰੀ ਹੋਏ, ਅਸੀਂ ਲਿਖ ਵੀ ਦਿੰਦੇ, ਫੋਨ ਤੇ ਵੀ ਲਿਖ ਦਿੰਦੇ।
ਠੀਕ ਹੋ ਜੀ। ਠੀਕ ਹੋ ਜੀ।
ਕੋਈ ਐਸੀ ਗੱਲ ਨਹੀਂ, ਸਾਡੇ ਸੇ ਲੋ, ਫੋਨ ਤੇ ਵੀ ਲਿਖਾ ਸਕਦੇ ਤੁਸੀਂ, ਲਾ ਕੇ ਖਾ ਸਕਦੇ ਪੰਸਾਰੀ ਤੋਂ, ਤਜਰਬਾ ਕਰਕੇ ਫਿਰ ਹਮਾਰੇ ਸੇ ਮਿਲ ਸਕਦੇ।
ਠੀਕ ਹੋ ਜੀ। ਠੀਕ ਹੋ ਜੀ।
ਤੇ ਬਾਈ, ਦਵਾਈਆਂ ਆਪਾਂ ਕਿੱਥੋਂ ਲੈ ਕੇ ਆਉਂਦੇ ਆ? ਇਹ ਜਿਹੜੇ ਮਸਾਲੇ ਆਪਾਂ ਕਿੱਥੋਂ ਲੈ ਕੇ ਆਉਂਦੇ ਆ ਇਹ?
ਇਹ ਵੱਡੇ ਭਾਈ, ਸਾਡੇ ਕੋਲੇ ਹੈ ਕਿਤਾਬ।
ਠੀਕ ਹੋ ਜੀ।
तीन सौ साल पुरानी किताब है, सियालकोट ਤੋਂ किताब आई हुई।
ਠੀਕ ਹੋ ਜੀ।
उर्दू में लिखी हुई है।
ਠੀਕ ਹੋ ਜੀ।
उसके हिसाब से दवाई ਲਾਂਦੇ। ਕੁਛ ਆਉਂਦੀ ਰਾਜਸਥਾਨ ਤੋਂ, ਕੁਛ ਆਉਂਦੀ ਦਿੱਲੀ ਤੋਂ, ਕੁਛ ਆਉਂਦੀ ਅੰਮ੍ਰਿਤਸਰ।
ਇਹ 'ਚ ਕੋਈ ਮੈਡੀਕਲ ਤਾਂ ਨਹੀਂ ਦਵਾਈ ਮਿਕਸ ਹੁੰਦੀ?
ਨਾ, ਮੈਡੀਕਲ ਤਾਂ ਹੈ ਹੀ ਨਹੀਂ, ਸਾਰੀ ਦੇਸੀ, ਕੋਈ ਇਨਫੈਕਸ਼ਨ ਨਹੀਂ ਕਰਦੀ ਹੈ ਪਸ਼ੂਆਂ ਨੂੰ, ਬੰਦੇ ਨੂੰ ਕੋਈ ਨੁਕਸਾਨ ਨਹੀਂ ਕਰਦੀ, ਕੋਈ ਹਰਜ ਨਹੀਂ, ਦੇਸੀ ਚੀਜ਼ਾਂ ਹੈ।
ਸਾਰੀਆਂ ਦੇਸੀ ਹੁੰਦੀ? ਠੀਕ ਹੋ ਜੀ। ਠੀਕ ਹੋ ਜੀ।
ਇਹ ਸਬਜ਼ੀ ਵਾਂਗੂ ਹੀ ਹੈ ਭਾਈ, ਦੇਸੀ ਚੀਜ਼ਾਂ ਹੈ।
ਜਿੱਦਾਂ ਆਪਾਂ ਕਹਿ ਦਈਏ ਵੀ ਪੁਰਾਣੇ ਟਾਈਮ 'ਚ ਜਦੋਂ ਡਾਕਟਰ ਨਹੀਂ ਹੁੰਦੇ ਸੀ ਤੇ ਇਹ ਚੀਜ਼ਾਂ ਨਾਲ ਇਲਾਜ ਕੀਤਾ ਜਾਂਦਾ ਸੀਗਾ।
ਹਾਂਜੀ ਹਾਂ।
ਵੈਦ ਕਹਿ ਸਕਦੇ ਹਾਂ ਆਪਾਂ, ਵੈਦ ਹੀ ਹੁੰਦੇ ਸੀ ਉਦੋਂ।
ਹਾਂਜੀ ਹਾਂ।
ਤੇ ਬਾਕੀ ਬਾਈ, ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ, ਤੇ ਆਪਾਂ ਇੱਦਾਂ ਦੀ ਵੀਡੀਓ ਪਾਉਂਦੇ ਰਹਿੰਦੇ ਹਾਂ, ਤੇ ਹੋਰ ਵੀ ਆਪਾਂ ਜਾਣਕਾਰੀ ਲਵਾਂਗੇ ਬਾਈ ਤੋਂ ਅਗਲੀਆਂ ਵੀਡੀਓ 'ਚ। ਤੇ ਆਪਣਾ ਬਾਈ ਇਹੋ ਜਿਹੇ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you ਬਾਈ ਜੀ।